ਆਲੂਆਂ ਦੀ ਖੇਤੀ 'ਚੋਂ ਹੋਇਆ ਚਾਰ ਕਰੋੜ ਦਾ ਨੁਕਸਾਨ,
ਮੈਂ ਆਲੂਆਂ ਦੀ ਖੇਤੀ ਸ਼ੁਰੂ ਕਰੀ ਸੀਗੀ ਤੇ ਆਲੂਆਂ ਦੀ ਖੇਤੀ 'ਚੋਂ ਸਾਰਾ ਕੁਝ ਬਣਿਆ, ਕੋਠੀਆਂ ਬਣੀਆਂ, ਕਾਰਾਂ ਲਈਆਂ ਨਾ, ਜਾਇਦਾਦ ਹੋਰ ਬਣਾਈ, ਬੜਾ ਕੁਝ ਮੈਨੂੰ ਉਹਦੇ ਚੋਂ।
ਪਰ ਬਜ਼ੁਰਗ ਨੇ ਨਾ ਮੰਨੀ ਹਾਰ।
ਦੋ ਹਜ਼ਾਰ ਦੋ ਤਿੰਨ ਦੇ ਵਿੱਚ Punjab ਦਾ ਝੋਨਾ ਕਾਲਾ ਹੋ ਗਿਆ ਜੀ, ਮੰਡੀਆਂ 'ਚ ਪਿਆ। ਉਹ ਜਿਹੜਾ ਝੋਨਾ ਮੰਡੀਆਂ ਦੇ ਵਿੱਚ ਜਦੋਂ ਮੇਰੀ ਕਿਸਮਤ ਖੁੱਲ੍ਹਣੀ ਹੈ, ਮੰਡੀਆਂ 'ਚ ਪਿਆ ਬੰਦ- ਖਰਾਬ ਹੋ ਗਿਆ। ਡਾਕਟਰ
ਨੁਕਸਾਨ ਤੋਂ ਬਾਅਦ ਜਿੱਥੇ ਕਰਜ਼ੇ 'ਚ ਫਸਿਆ ਸੀ ਵਾਲ-ਵਾਲ, ਪਰ ਹਿੰਮਤ ਸਦਕਾ ਖੜਾ ਕੀਤਾ ਇੱਕ ਅਜਿਹਾ ਕਾਰੋਬਾਰ।
ਸੰਗਰੂਰ ਨੇ ਕਿਹਾ ਵੀ ਸਾਡੇ ਸੋਇਆਬੀਨ ਦਾ ਪਲਾਂਟ ਖੁੱਲ੍ਹਿਆ ਵੀ ਬੜਾ ਵਧੀਆ ਜੀ, ਉਹ ਇੱਦਾਂ ਦਾ ਕੰਮ ਕਰਦੇ ਨੇ। ਉਹ ਉਹ ਕਹਿਣ ਲੱਗੇ ਡੀ ਸਾਹਿਬ ਨੂੰ, ਕਹਿੰਦੇ ਵੀ ਆਪਾਂ ਪਹਿਲਾਂ ਉਹ ਦੇਖਣਾ ਤੇ ਆਪਾਂ ਮੰਡੀਆਂ ਦਾ ਦੌਰਾ ਬਾਅਦ ਚ ਕਰਾਂਗੇ ਬਠਿੰਡੇ ਦਾ। ਪਰ ਦੋ ਹਜ਼ਾਰ ਉੱਨੀ ਸੌ ਅਠਾਨਵੇਂ ਦੇ ਵਿੱਚ ਐਸਾ ਬੈਕਡਾਊਨ ਪਿੱਛੇ ਨੂੰ ਸ਼ੁਰੂ ਹੋਣਾ ਹੋਇਆ ਤੇ ਮੇਰੀ ਤਿੰਨ ਸਾਲ ਦੇ ਵਿੱਚ ਅਠਵੰਜਾ ਹਜ਼ਾਰ ਬੋਰੀ ਕੋਲਡ ਸਟੋਰ ਤੇ ਰਹਿ ਗਈ ਆਲੂ ਦੀ। ਅਠਵੰਜਾ ਹਜ਼ਾਰ ਬੋਰੀ, ਹੁਣ ਅੱਜ ਕੱਲ੍ਹ ਤਾਂ ਹੈਗੀ ਪੰਜਾਹ ਕਿਲੋ ਦੀ ਬੋਰੀ, ਉਦੋਂ ਬਿਆਸੀ ਕਿਲੋ ਦੀ ਭਰਤੀ।
ਜੀ ਹਾਂ, ਗੱਲ ਕਰਦੇ ਹਾਂ ਸੰਗਰੂਰ ਜ਼ਿਲ੍ਹੇ ਦੇ ਪਿੰਡ ਦੇਹ ਕਲਾਂ ਦੇ ਵਸਨੀਕ ਬਚਿੱਤਰ ਸਿੰਘ ਨਾਮਕ ਕਿਸਾਨ ਦੀ, ਜਿਸ ਨੇ ਕਈ ਸਾਲ ਪਹਿਲਾਂ ਆਲੂਆਂ ਦੀ ਖੇਤੀ ਸ਼ੁਰੂ ਕੀਤੀ ਸੀ ਤੇ ਆਲੂਆਂ ਦੀ ਖੇਤੀ ਵਿੱਚ ਕਾਫੀ ਮੁਨਾਫਾ ਵੀ ਹੋਇਆ। ਪਰ ਇੱਕ ਦਿਨ ਅਜਿਹਾ ਆਇਆ ਜਿਸ ਦਿਨ ਕਿਸਾਨ ਨੂੰ ਆਲੂਆਂ ਦੀ ਖੇਤੀ ਵਿੱਚ ਭਾਰੀ ਨੁਕਸਾਨ ਉਠਾਉਣਾ ਪਿਆ। ਪਰ ਕਹਿੰਦੇ ਨੇ ਜਿੱਥੇ ਚਾਹ ਉੱਥੇ ਰਾਹ। ਬਜ਼ੁਰਗ ਕਿਸਾਨ ਨੇ ਸ਼ੁਰੂ ਕੀਤਾ ਸੋਇਆ ਤੋਂ ਦੁੱਧ ਬਣਾਉਣ ਦਾ ਨਵਾਂ ਕਾਰੋਬਾਰ, ਜਿਸ ਦੇ ਸਦਕਾ ਅੱਜ ਕਿਸਾਨ ਦੇ ਪਲਾਂਟ ਵਿੱਚ ਤਕਰੀਬਨ ਪੰਜਾਹ ਵਰਕਰ ਕੰਮ ਕਰ ਰਹੇ ਨੇ। ਦੱਸ ਦਈਏ ਕਿ ਕਿਵੇਂ ਹੋਇਆ ਸੀ ਕਿਸਾਨ ਦਾ ਨੁਕਸਾਨ, ਫਿਰ ਕਿਸ ਤਰ੍ਹਾਂ ਆਪਣੇ ਆਪ।
ਕੀ ਨਾਮ ਹੈ ਅੰਕਲ?
ਬਚਿੱਤਰ ਸਿੰਘ ਗਰਚਾ ਮੇਰਾ ਨਾਮ, ਪਿੰਡ ਦੇ ਕਲਾਂ, ਡਿਸਟ੍ਰਿਕਟ ਸੰਗਰੂਰ ਆ।
ਪਿੰਡ ਕਿਹੜਾ ਅੰਕਲ? ਕੀ ਕੰਮ ਕਰਦੇ ਹੋ ਅੰਕਲ ਜੀ?
ਮੈਂ ਪਹਿਲਾਂ ਤਾਂ ਐਗਰੀਕਲਚਰ ਹੀ ਕਰਦਾ ਸੀਗਾ ਤੇ ਖੇਤੀ ਕਰਦਾ ਸੀਗਾ। ਖੇਤੀ ਦੇ ਨਾਲ ਨਾਲ ਮੈਂ ਸਹਾਇਕ ਧੰਦੇ ਸ਼ੁਰੂ ਕੀਤੇ ਸੀਗੇ, ਜਿਹਦੇ ਵਿੱਚ ਇੱਕ ਮੈਂ ਆਲੂਆਂ ਦੀ ਖੇਤੀ ਸ਼ੁਰੂ ਕਰੀ ਸੀਗੀ ਤੇ ਆਲੂਆਂ ਦੀ ਖੇਤੀ 'ਚੋਂ ਸਾਰਾ ਕੁਝ ਬਣਿਆ, ਕੋਠੀਆਂ ਬਣੀਆਂ, ਕਾਰਾਂ ਲਈਆਂ ਨਾ, ਜਾਇਦਾਦ ਹੋਰ ਬਣਾਈ, ਬੜਾ ਕੁਝ ਮੈਨੂੰ ਉਹਦੇ ਚੋਂ ਮਿਲਿਆ। ਪਰ ਦੋ ਹਜ਼ਾਰ ਉੱਨੀ ਸੌ ਅਠਾਨਵੇਂ ਦੇ ਵਿੱਚ ਐਸਾ ਬੈਕਡਾਊਨ ਪਿੱਛੇ ਨੂੰ ਸ਼ੁਰੂ ਹੋਣਾ ਹੋਇਆ ਤੇ ਮੇਰੀ ਤਿੰਨ ਸਾਲ ਦੇ ਵਿੱਚ ਅਠਵੰਜਾ ਹਜ਼ਾਰ ਬੋਰੀ ਕੋਲਡ ਸਟੋਰ ਤੇ ਰਹਿ ਗਈ ਆਲੂ ਦੀ। ਅਠਵੰਜਾ ਹਜ਼ਾਰ ਬੋਰੀ, ਹੁਣ ਅੱਜ ਕੱਲ੍ਹ ਤਾਂ ਹੈਗੀ ਪੰਜਾਹ ਕਿਲੋ ਦੀ ਬੋਰੀ, ਉਦੋਂ ਬਿਆਸੀ ਕਿਲੋ ਦੀ ਭਰਤੀ ਹੁੰਦੀ।
ਕਿੰਨਾ ਨੁਕਸਾਨ ਝੱਲਣਾ ਪਿਆ?
ਨੁਕਸਾਨ ਹੋਊਗਾ ਉਹ ਚਾਰ ਕਰੋੜ ਦਾ ਉਸ ਮੌਕੇ, ਕਰੋੜ ਦਾ ਉਸ ਮੌਕੇ।
ਚਾਰ ਕਰੋੜ। ਕੀ ਕੀ ਕਾਰਨ ਮੰਨਦੇ ਸੀ ਅੰਕਲ ਜੀ ਉਸ ਨੁਕਸਾਨ?
ਹੈਂ, ਆਲੂ ਮੇਰਾ ਵਿਕਿਆ ਹੀ ਨਹੀਂ ਸੀਗਾ। ਮੇਰਾ ਨਹੀਂ, ਸਾਰੇ Punjab ਦੇ, ਹਿੰਦੁਸਤਾਨ ਦੇ ਨਹੀਂ ਸੀ ਵਿਕਿਆ। ਮੈਂ ਉਹਦੇ 'ਚ ਇਕੱਲਾ ਨਹੀਂ ਸੀਗਾ, ਸਾਰੇ ਵੀ ਜਿੰਨੇ ਆਲੂ ਗਰੋਅਰ ਸੀ ਜਾਂ ਆਲੂ ਸਟੋਰ ਕਰਨ ਵਾਲੇ ਸੀਗੇ, ਸਾਰਿਆਂ ਦਾ ਇਹੀ ਹਾਲ ਹੋਇਆ।
ਫਿਰ ਅੰਕਲ?
ਫਿਰ ਉਸ ਤੋਂ ਬਾਅਦ ਕੀ ਹੋਇਆ? ਉਸ ਤੋਂ ਬਾਅਦ ਜਦੋਂ ਮੈਂ ਬਿਲਕੁਲ ਹੀ ਡਾਊਨਫਾਲ ਆ ਗਿਆ, ਮੇਰਾ ਸਾਰਾ ਕੁਝ ਵਿਕਣ ਤੇ ਆ ਗਿਆ, ਜਾਇਦਾਦ ਮੇਰੇ ਕੋਲ ਥੋੜ੍ਹੀ ਸੀਗੀ ਤੇ ਪਰ ਮੈਂ ਦੇਖਿਆ ਵੀ ਮੈਂ ਦੇਣੇ ਨੇ, ਜੇ ਮੈਂ ਨਾ ਦਿੱਤੇ ਤਾਂ ਮੇਰਾ ਖਿਆਲ ਸ਼ਾਇਦ ਮੈਂ ਅੱਜ ਨਾ ਤੁਹਾਡੇ 'ਚ ਹੁੰਦਾ। ਮੈਂ ਉਸ ਮੌਕੇ 'ਤੇ ਡਿਸੀਜਨ ਲੈ ਲਿਆ ਬੱਚਿਆਂ ਨਾਲ ਰਾਏ ਕਰਕੇ। ਬੱਚੇ ਉਦੋਂ ਮੇਰੇ ਛੋਟੇ ਸੀਗੇ, ਵੱਡੀਆਂ ਬੇਟੀਆਂ ਸੀਗੀਆਂ ਉਹ ਦੋਨੋਂ, ਇਹ ਨਿਆਣਾ ਸੀਗਾ। ਮੈਂ ਕਿਹਾ ਵੀ ਬੇਟੇ, ਜੇ ਆਪਾਂ ਜ਼ਮੀਨ ਨਹੀਂ ਵੇਚਦੇ ਤਾਂ ਆਪਣਾ ਜਿਹੜਾ ਮਤਲਬ ਮੈਂ ਇੱਥੋਂ ਜਾ ਸਕਦਾ ਸੰਸਾਰ ਤੋਂ। ਮੈਨੂੰ ਉਹ ਕਹਿੰਦੇ ਮੈਂ ਨਹੀਂ ਜ਼ਮੀਨ ਵੇਚਣੀ, ਵੇਚਦੇ ਕੋਈ ਦਿੱਕਤ ਨਹੀਂ। ਮੈਂ ਉਸੇ ਵੇਲੇ ਡਿਸੀਜਨ ਲਿਆ, ਜ਼ਮੀਨ ਵੇਚੀ। ਜ਼ਮੀਨ ਵੇਚ ਕੇ ਜਿਹਦੇ ਦੇਣੇ ਸੀ ਮੈਂ ਦਿੱਤੇ, ਔਰ ਮੇਰੇ ਤੋਂ ਕਿਸੇ ਨੇ ਵਿਆਜ ਤੱਕ ਵੀ ਨਹੀਂ ਲਿਆ। ਮੈਨੂੰ ਅਗਲੇ ਨੇ ਕਿਹਾ, ਨਹੀਂ ਅੰਕਲ ਜੀ, ਕੋਈ ਗੱਲ ਨਹੀਂ, ਤੁਹਾਡਾ ਐਡਾ ਵੱਡਾ ਨੁਕਸਾਨ ਹੈ, ਤੁਸੀਂ ਝੱਲ ਲਿਆ, ਪਰ ਇਹ ਕੋਈ ਝੱਲ ਨਹੀਂ ਸਕਦਾ। ਮੇਰੇ ਨਾਲ ਦੋਸਤ ਮੌਕੇ ਬੜੇ ਸੱਚਖੰਡ ਚਲੇ ਗਏ।
ਫਿਰ ਅੰਕਲ ਜੀ, ਬਿਜ਼ਨਸ ਬਦਲਣ ਦੀ ਕਿਸ ਤਰੀਕੇ ਨਾਲ ਦਿਮਾਗ ਦੇ ਵਿੱਚ?
ਹਾਂ, ਉਹੀ ਆਏ ਨਾ, ਮੈਂ ਇੱਥੇ ਦੋ ਹਜ਼ਾਰ ਦੋ ਦੇ ਵਿੱਚ ਇੱਕ ਟ੍ਰੇਨਿੰਗ ਲੱਗੀ ਸੀਗੀ ਅਹ ਪ੍ਰਗਤੀ ਮੈਦਾਨ ਦੇ ਵਿੱਚ ਦਿੱਲੀ, ਉਹ ਲੱਗਿਆ ਸੀਗਾ ਉੱਥੇ ਟ੍ਰੇਡ ਫੇਅਰ।
ਦਿੱਲੀ।
ਉਹ ਟ੍ਰੇਡ ਫੇਅਰ ਦੇਖਣ ਵਾਸਤੇ ਮੇਰੇ ਕੋਲ ਕੁਝ ਨਹੀਂ ਹੈਗਾ ਜਾਣ ਨੂੰ। ਐਗਰੀਕਲਚਰ ਡਿਪਾਰਟਮੈਂਟ ਨੇ ਆਤਮਾ ਸਕੀਮ ਆਈ ਸੀ ਉਦੋਂ ਨਵੀਂ ਨਵੀਂ, ਉਹ ਆਤਮਾ ਸਕੀਮ ਦੇ ਥਰੂ ਮੈਂ ਦਿੱਲੀ ਉਹ ਦੇਖਣ ਚਲਿਆ ਗਿਆ। ਦਿੱਲੀ ਦੇਖਣ ਗਿਆ ਤਾਂ ਉੱਥੇ ਕੀ ਦੇਖਿਆ ਮੈਂ, ਆ ਸੋਇਆਬੀਨ ਦੀ ਟ੍ਰੇਨ ਉਹ ਸੀਗੇ ਸਟਾਲ ਲੱਗੇ ਹੋਏ, ਉਹਦੇ ਵਿੱਚ ਉਹਨਾਂ ਦਾ ਦੁੱਧ ਸੀ, ਉਹਨਾਂ ਉਹਨਾਂ 'ਚ ਪਨੀਰ ਸੀਗਾ, ਉਹਦੇ ਅਦਰ ਪ੍ਰੋਡਕਟ ਸੀਗੇ, ਆਟਾ ਸੀ, ਸੋਇਆਬੀਨ ਦੇ ਬਿਸਕੁਟ ਸੀਗੇ। ਪਰ ਪਰੰਤੂ ਮੈਂ ਮੇਲਾ ਨਹੀਂ ਦੇਖਿਆ, ਪਰ ਮੈਂ ਉਹਨਾਂ ਕੋਲੇ ਬੈਠ ਗਿਆ ਸੋਇਆਬੀਨ ਨਾਲ।
ਕੱਲੇ ਸੋਇਆਬੀਨ ਵਾਲੇ ਸਟਾਲ ਤੇ
ਮੈਂ ਉੱਥੋਂ ਨਾਲ ਪੂਰੀ ਏ ਤੋਂ ਲੈ ਕੇ ਜ਼ੈਡ ਤੱਕ ਸਾਰਾ ਕੁਝ ਪੁੱਛ ਲਿਆ। ਪੁੱਛਣ ਤੋਂ ਬਾਅਦ ਮੈਂ ਘਰ ਆ ਗਿਆ। ਮੈਂ ਉਹਨਾਂ ਨੂੰ ਕਿਹਾ, ਸਾਡੇ ਜਿਹੜੇ ਮੈਨੂੰ ਲੈ ਕੇ ਗਏ ਸੀਗੇ, ਮੈਂ ਮੈਂ ਇਹਦੀ ਟ੍ਰੇਨਿੰਗ ਲੈਣ ਜਾਣਾ, ਵੀ ਜੇ ਮੈਨੂੰ ਇਹਦੀ ਟ੍ਰੇਨਿੰਗ ਦਵਾਓਗੇ ਤਾਂ ਮੈਂ ਟ੍ਰੇਨਿੰਗ ਲੈ ਕੇ ਪਲਾਂਟ ਲਾ ਲੂੰਗਾ। ਤੇ ਉਹ ਕਹਿੰਦੇ ਹਾਂ, ਜਿੰਨਾ ਖਰਚਾ ਹੋਊਗਾ ਸਰਕਾਰ ਕਰੂਗੀ ਤੇਰੇ ਤੇ,
ਜਿਹੜਾ ਪਲਾਂਟ ਖੋਲ੍ਹਣਾ ਹੈ,
ਜਿਹੜਾ ਪਲਾਂਟ ਖੋਲ੍ਹਣਾ। ਮਤਲਬ ਮੈਨੂੰ ਉਹਨਾਂ ਨੇ ਭੋਪਾਲ ਜਾਣ ਦੇ, ਆਉਣ ਦਾ, ਜਾਣ ਦਾ ਖਰਚਾ, ਉੱਥੇ ਰਹਿਣ ਦਾ ਖਰਚਾ, ਜਿਹੜੀ ਸਰਕਾਰੀ ਫੀਸ ਉਹ ਮੈਨੂੰ ਆਤਮਾ ਸਕੀਮ ਨੇ ਦਿੱਤੀ ਸਰਕਾਰ।
ਸਰਕਾਰੀ ਖਰਚੇ ਤੇ ਗਏ।
ਪਰ ਉਹਦੇ ਵਿੱਚ ਫਿਰ ਮੈਨੂੰ ਇੱਕ ਪ੍ਰੋਬਲਮ ਆਈ। ਉਹ ਪ੍ਰੋਬਲਮ ਇਹ ਆਈ ਕਿਉਂਕਿ ਉੱਥੇ ਅੰਗਰੇਜ਼ੀ ਬੋਲਣੀ, ਮੈਂ ਹਿੰਦ- ਪੰਜਾਬੀ ਜਾਣਦਾ ਸੀਗਾ। ਫਿਰ ਮੈਂ ਪੀ ਐ ਯੂ ਕੋਲੇ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਕੋਲੇ ਰਿਕੁਐਸਟ ਕੀਤੀ ਵੀ ਜੀ ਮੈਨੂੰ ਇੱਕ ਪ੍ਰੋਫੈਸਰ ਦਿਓ ਨਾਲ। ਉਹਨਾਂ ਨੇ ਮੈਨੂੰ ਇੱਕ ਪ੍ਰੋਫੈਸਰ ਦਿੱਤਾ, ਡਾਕਟਰ ਪਰਮਿੰਦਰ ਸਿੰਘ, ਜਿਹੜੇ ਅੱਜ ਕੱਲ੍ਹ ਅੰਮ੍ਰਿਤਸਰ ਡਿਊਟੀ ਤੇ ਨੇ। ਉਹ ਨਾਲ ਉਹਨਾਂ ਨੂੰ ਮੈਂ ਲੈ ਕੇ ਗਿਆ, ਉਹਨਾਂ ਨਾਲ ਲੈ ਕੇ ਉਹਨਾਂ ਨਾਲ ਟ੍ਰੇਨਿੰਗ ਕੀਤੀ, ਨਾਲ ਮੈਂ ਲਈ। ਤੇ ਉਹ ਟ੍ਰੇਨਿੰਗ ਤੋਂ ਬਾਅਦ ਅਜੇ ਟ੍ਰੇਨਿੰਗ ਮੇਰੀ ਵਿੱਚੇ ਸੀਗੀ, ਅਧੂਰੀ ਸੀਗੀ, ਮੇਰੇ ਮਾਤਾ ਜੀ ਸੱਚਖੰਡ ਚਲੇ ਗਏ। ਦੋ ਦਿਨ ਦੀ ਟ੍ਰੇਨਿੰਗ ਰਹਿੰਦੀ ਸੀਗੀ, ਮੈਂ ਉਹ ਟ੍ਰੇਨਿੰਗ ਵਿੱਚੇ ਛੱਡ ਕੇ ਵਾਪਸ ਆ ਗਿਆ। ਆਉਣਾ ਹੀ ਸੀਗਾ, ਮਾਤਾ ਜੀ ਤੋਂ ਚਲੇ ਗਏ। ਤੇ ਚਲੋ ਉਸ ਤੋਂ ਬਾਅਦ ਮੈਂ ਕੁਛ ਨਹੀਂ ਸੋਚਿਆ, ਕੋਈ ਮਾਰਕੀਟਿੰਗ ਨਹੀਂ ਦੇਖੀ, ਕੁਛ ਨਹੀਂ ਦੇਖਿਆ ਵੀ ਮੇਰਾ ਮਾਲ ਵਿਕੂਗਾ ਕਿੱਥੋਂ। ਮੈਂ ਸਿਫਟ ਸੀਗੇ ਤੇ ਸਿਫਟ ਅਦਾਰਾ ਸੀਗਾ, ਉਹਨਾਂ ਕੋਲ ਚਲਾ ਗਿਆ। ਉਹਨਾਂ ਨੇ ਮੈਨੂੰ ਪਲਾਂਟ ਲੈ ਕੇ ਦਿੱਤਾ। ਉਹ ਉਹ ਮੈਂ ਤੁਹਾਨੂੰ ਦਿਖਾਊਂਗਾ ਬਾਅਦ ਦੇ ਵਿੱਚ ਕਿੱਥੇ ਆ, ਹੈਗਾ ਮੇਰੇ ਕੋਲ। ਉਹ ਦੋ ਕਿਲੋ ਦਾ ਸੀਗਾ। ਉਹ ਦੋ ਕਿਲੋ ਦੇ ਤੋਂ ਮੈਂ ਸ਼ੁਰੂ ਕਰ ਲਿਆ, ਦੋ ਕਿਲੋ ਦਾਲ ਤੋਂ।
ਦੋ ਕਿਲੋ
ਤੇ ਇੱਕ ਕਿਲੋ ਦਾਲ ਤੋਂ ਨਾ ਵੀਰ ਜੀ, ਇਹ ਕੋਈ ਛੋਟੀ ਮੋਟੀ ਗੱਲ ਨਹੀਂ, ਦੋ ਕਿਲੋ ਹੀ ਬਹੁਤ ਸੀਗਾ। ਇੱਕ ਕਿਲੋ ਦਾਲ ਤੋਂ ਦੋ ਛੇ ਕਿਲੋ ਦੁੱਧ ਬਣ ਜਾਂਦਾ।
ਦੋ ਹਜ਼ਾਰ ਦੋ ਦੀ ਗੱਲ ਕਰਦੇ ਹੋ ਤੁਸੀਂ?
ਇਹ ਦੋ ਹਜ਼ਾਰ ਨਾ ਦੋ ਹਜ਼ਾਰ ਤਿੰਨ ਦੀ, ਮੈਂ ਦੋ ਹਜ਼ਾਰ ਦੋ ਚ ਟ੍ਰੇਨਿੰਗ ਲਿਆ, ਦੋ ਹਜ਼ਾਰ ਤਿੰਨ ਦੇ ਤਿੰਨ ਵਿੱਚ ਮੈਂ ਪਲਾਂਟ ਲਾ ਤਾ।
ਪਰ ਮੈਂ ਫੇਰ ਮੁੜ ਕੇ ਨਹੀਂ ਦੇਖਿਆ।
ਫੇਰ ਮੁੜ ਕੇ ਨਹੀਂ ਦੇਖਿਆ ਮੈਂ। ਮਤਲਬ ਮੇਰੀ ਆਪਣੀ ਇੱਥੇ ਕਰਿਆਨੇ ਦੀ ਦੁਕਾਨ ਸੀਗੀ ਸੰਗਰੂਰ, ਜਿੰਨਾ ਮੈਂ ਦੁੱਧ ਪਨੀਰ ਬਣਾਉਣਾ ਮੈਂ ਦੁਕਾਨ ਤੇ ਲੈ ਜਾਣਾ, ਪਰ ਮੈਂ ਸਾਰਾ ਫ੍ਰੀ ਹੀ ਪਿਆਇਆ। ਇੱਕ ਕਿਸੇ ਨੇ ਇੱਕ ਮੈਨੂੰ ਪੈਸਾ ਨਹੀਂ ਦਿੱਤਾ, ਧੇਲਾ ਨਹੀਂ ਦਿੱਤਾ। ਪਰ ਉਹ ਵੀ ਮੇਰੀ ਇਹ ਮੈਂ ਇਹ ਸੋਚਦਾ ਵੀ ਮੇਰੀ ਗੋਡ ਹੈ, ਮੇਰੇ ਨਾਲ ਕੋਈ ਇਮਤਿਹਾਨ ਲੈ ਰਿਹਾ। ਮੈਂ ਜਿੰਨਾ ਬਣਾਉਣਾ ਮੈਂ ਸ਼ਾਮ ਨੂੰ ਬੱਚਿਆਂ ਨੂੰ ਪਿਆ ਕੇ, ਲੋਕਾਂ ਨੂੰ ਪਿਆ ਕੇ, ਜਿਹਨੇ ਮੇਰੇ ਕੋਲ ਦੁਕਾਨ ਤੇ ਸੌਦਾ ਲੈਣ ਆਉਣਾ ਉਹਨਾਂ ਨੂੰ ਦੁੱਧ ਵੀ ਪਿਆਉਣਾ, ਉਹਨਾਂ ਨੂੰ ਪਨੀਰ। ਉਹ ਕੁਦਰਤ ਉਹਨੇ ਦਿਨਾਂ ਦੇ ਦੌਰਾਨ ਦੋ ਹਜ਼ਾਰ ਦੋ ਤਿੰਨ ਦੇ ਵਿੱਚ Punjab ਦਾ ਝੋਨਾ ਕਾਲਾ ਹੋ ਗਿਆ ਜੀ, ਮੰਡੀਆਂ 'ਚ ਪਿਆ। ਉਹ ਜਿਹੜਾ ਝੋਨਾ ਮੰਡੀਆਂ ਦੇ ਵਿੱਚ, ਜਦੋਂ ਮੇਰੀ ਕਿਸਮਤ ਖੁੱਲ੍ਹੀ ਹੈ, ਮੰਡੀਆਂ 'ਚ ਪਿਆ ਬੰਦ ਖਰਾਬ ਹੋ ਗਿਆ। ਡਾਕਟਰ ਸਵਾਮੀਨਾਥਨ ਜੀ ਆਏ Punjab, ਉਹ ਸਭ ਤੋਂ ਪਹਿਲਾਂ ਉਹਨਾਂ ਨੇ ਪਟਿਆਲਾ, ਪਟਿਆਲੇ ਤੋਂ ਬਾਅਦ ਸੰਗਰੂਰ, ਸੰਗਰੂਰ ਤੋਂ ਬਾਅਦ ਉਹਨਾਂ ਨੇ ਬਠਿੰਡੇ ਜਾਣਾ ਸੀਗਾ। ਡਿਪਟੀ ਕਮਿਸ਼ਨਰ ਸੰਗਰੂਰ ਨੇ ਕਿਹਾ ਵੀ ਸਾਡੇ ਸੋਇਆਬੀਨ ਦਾ ਪਲਾਂਟ ਖੁੱਲਿਆ ਵੀ ਬੜਾ ਵਧੀਆ ਜੀ, ਉਹ ਇੱਦਾਂ ਦਾ ਕੰਮ ਕਰਦੇ ਨੇ। ਉਹ ਉਹ ਕਹਿਣ ਲੱਗੇ ਡੀ ਸਾਹਿਬ ਨੂੰ, ਕਹਿੰਦੇ ਵੀ ਆਪਾਂ ਪਹਿਲਾਂ ਉਹ ਦੇਖਣਾ ਤੇ ਆਪਾਂ ਮੰਡੀਆਂ ਦਾ ਦੌਰਾ ਬਾਅਦ ਚ ਕਰਾਂਗੇ ਬਠਿੰਡੇ ਦਾ। ਮੈਨੂੰ ਬਿਨਾਂ ਦੱਸੇ, ਬਿਨਾਂ ਇਨਫੋਰਮੇਸ਼ਨ ਉਹ ਇੱਥੇ ਆ ਗਏ।
Doctor Swaminathan,
Doctor Swaminathan deputy commissioner, Punjab ਦੇ ਵਿੱਤ ਕਮਿਸ਼ਨਰ, ਸੈਕਟਰੀ, ਮੇਰਾ ਦਸ ਬਾਰਾਂ ਤੋਂ ਉਹਨਾਂ ਨੇ ਸੈਕਟਰੀ ਸੀਗੇ, ਡਾਕਟਰ ਕਾਲਗੜ੍ਹ ਸੀਗੇ ਵਾਈਸ ਚਾਂਸਲਰ ਪੀਏਯੂ ਦੇ, ਡਾਕਟਰ ਔਲਖ ਸੀਗੇ, ਡਾਕਟਰ ਐਸ ਐਮ ਐਸ ਗਿੱਲ ਸੀਗੇ, ਸੁਰਜੀਤ ਸਿੰਘ ਗਿੱਲ ਹੈ ਨਾ।
ਉਸ ਰਾਜ
ਉਹ ਜਦੋਂ ਉਰੇ ਆ ਗਏ, ਉਹ ਦੇਖਿਆ ਮੈਂ ਇੱਦਾਂ ਹੀ ਕਛਹਿਰੇ ਬਨੈਣ ਸੀਗਾ, ਹੁਣ ਤਾਂ ਕੁੜਤਾ ਪਜਾਮਾ ਪਾਇਆ ਨਾ। ਜਦੋਂ ਉਹਨਾਂ ਨੇ ਦੇਖਿਆ ਵੀ ਤੂੰ ਕੀ ਕਰ, ਮੈਂ ਕਿਹਾ ਜੀ ਮੈਂ ਤਾਂ ਆਹ ਕੰਮ ਕਰਦਾ। ਕਹਿੰਦੇ ਕੋਈ ਸੇਲਮੈਨ ਕਿੱਥੇ ਵੇਚਦਾ? ਮੈਂ ਕਿਤੇ ਨਹੀਂ ਵੇਚਦਾ, ਵੇਚਦਾ ਹੈ ਨਹੀਂ, ਰੋਜ਼ ਬਣਾਉਣਾ ਆਹ ਹੁਣ ਵੀ ਤੁਹਾਡੇ ਸਾਹਮਣੇ ਬਣ ਰਿਹਾ, ਇਹ ਸੰਗਰੂਰ ਦੁਕਾਨ ਤੇ ਲੈ ਜਾਣਾ, ਉੱਥੇ ਫ੍ਰੀ ਪਿਆ ਦੇਣਾ। ਕਹਿੰਦੇ ਹੈ? ਮੈਂ ਕਿਹਾ ਹਾਂ। ਕਹਿੰਦੇ ਕੋਈ ਆਊਟਲੈਟ ਨਹੀਂ? ਮੈਂ ਕਿਹਾ ਨਹੀਂ। ਉਸੇ ਮੌਕੇ ਡਾਕਟਰ ਸਵਾਮੀਨਾਥਨ ਨੇ ਡਾਕਟਰ ਕਾਲਗਟ ਨੂੰ ਕਿਹਾ, ਨਾ ਡਾਕਟਰ ਔਲਖ ਨੂੰ ਕਿਹਾ, ਡਾਕਟਰ ਔਲਖ ਵਾਈਸ ਚਾਂਸਲਰ ਸੀਗੇ, ਕਿਰਪਾਲ ਸਿੰਘ ਔਲਖ, ਕਹਿੰਦੇ ਵੀ ਨਹੀਂ, ਇਹਨਾਂ ਨੂੰ ਇੱਕ ਬੂਥ ਦੇ ਦਿਓ ਯੂਨੀਵਰਸਿਟੀ। ਉਸ ਦਿਨ ਤੋਂ ਲੈ ਕੇ ਉਹਨਾਂ ਨੇ ਮੈਨੂੰ ਇੱਕ ਬੂਥ ਦੇ ਦਿੱਤਾ। ਉਸ ਦਿਨ ਤੋਂ ਮੇਰਾ ਕੰਮ ਚੱਲਿਆ ਲੁਧਿਆਣੇ ਯੂਨੀਵਰਸਿਟੀ ਦੇ ਵਿੱਚ। ਜਦੋਂ ਦਾ ਮੈਂ ਬੂਥ ਖੋਲ੍ਹਿਆ, ਉਹ ਤੋਂ ਬਾਅਦ ਮੈਂ ਪਿੱਛੇ ਮੁੜ ਕੇ ਨਹੀਂ ਦੇਖਿਆ।
ਕਿੰਨੇ ਦੀ ਟਰਨਓਵਰ ਮੰਨਦੇ ਹੋ, ਜਿਹੜੇ ਔਖੇ ਹਾਲਾਤ ਵੀ ਦੇਖੇ ਨੇ, ਹਿੰਮਤ ਕਰਕੇ ਉਹ ਹਾਲਾਤਾਂ ਚੋਂ ਨਿਕਲੇ,
ਮੈਂ ਤਾਂ ਕਿਸੇ ਦਿਨ ਨੂਣ ਤੋਂ ਵੀ ਔਖਾ ਸੀ, ਦੋ ਰੁਪਏ ਦਾ ਨੂਣ ਲੈਣ ਨੂੰ ਵੀ ਔਖਾ ਸੀ, ਬੱਚਿਆਂ ਦੀ ਫੀਸ ਨਹੀਂ ਸੀ ਭਰੀ ਜਾਂਦੀ।
ਫਿਰ ਹੁਣ ਕਿੰਨੇ, ਹੁਣ ਕੀ ਕਹਿੰਦੇ ਨੇ,
ਹੁਣ ਬੜੀ ਮਹਾਰਾਜ ਦੀ ਮਿਹਰ ਹੈ।
ਕਿੰਨੀ ਟਰਨਓਵਰ ਮੰਨਦੇ ਹੋ ਜੇ ਆਪਾਂ ਸਾਲਾਨਾ ਕਹੀਏ?
ਸਾਲਾਨਾ ਤਾਂ ਮੈਂ ਹੁਣ ਤੁਹਾਨੂੰ ਕਲੀਅਰ ਤਾਂ ਨਹੀਂ ਦੱਸ ਸਕਦਾ, ਅੰਦਾਜ਼ਾ ਤਾਂ ਹੈ ਕਿ ਦਸ ਪੰਦਰਾਂ ਲੱਖ ਦੀ।
ਅੰਦਾਜ਼ਾ ਖੁਸ਼ ਹੋ?
ਹਾਂ, ਖੁਸ਼ ਹਾਂ ਮੈਂ, ਇਹ ਨਹੀਂ ਮੇਰਾ ਪੂਰਾ ਹੀ ਸਾਥ ਹੀ ਬੱਚਿਆਂ ਦਾ, ਮੈਂ ਤਾਂ ਹੁਣ ਕਰ ਹੀ ਨਹੀਂ ਕੁਛ ਸਕਦਾ, ਬੱਚੇ ਕਰਦੇ ਨੇ, ਹੈਨਾ।
ਬੱਚਿਆਂ ਦਾ ਕਿੰਨਾ ਕੁ ਸਾਥ ਹੈ ਇਸ ਨਾਲ?
ਹੁਣ ਉਸ ਤੋਂ ਬਾਅਦ ਮਤਲਬ ਮੇਰਾ ਵਧੀਆ ਇਸ ਟਾਈਮ ਹੈਗਾ।
ਹੁਣ ਕੀ ਕੀ ਬਣਾਉਂਦੇ ਹੋ ਤੁਸੀਂ ਸੋਇਆ ਮਿਲਕ ਦੇ ਨਾਲ ਨਾਲ?
ਸੋਇਆ ਮਿਲਕ ਦੇ ਨਾਲ ਸੋਇਆ ਮਿਲਕ ਬਣਾ ਰਿਹਾ, ਸੋਇਆ ਟੋਫੂ ਬਣਾ ਰਿਹਾ ਤੇ ਸੋਇਆ ਦੇ ਬਿਸਕੁਟ ਬਣਾ ਰਿਹਾ, ਸੋਇਆ ਦੇ ਅਦਰ ਪ੍ਰੋਡਕਟਸ ਬਣ ਰਹੇ ਨੇ।
ਕਿੰਨੀ ਕੁ ਕੁਆਂਟੀਟੀ ਚ ਵੇਚਦੇ ਹੋ ਤੁਸੀਂ ਜਾਂ ਲੋਕ ਤੁਹਾਡੇ ਕੋਲ ਲੈ ਕੇ ਜਾਂਦੇ ਨੇ?
ਮੈਂ ਵੇਚਣ ਦਾ ਕਦੇ ਗਿਆ ਨਹੀਂ, ਇੱਥੋਂ ਘਰੋਂ ਲੈ ਜਾਂਦੇ ਨੇ ਜਾਂ ਮਤਲਬ ਮੇਰੇ ਗੱਡੀਆਂ ਚੱਲਦੀਆਂ, ਉਹ ਮੈਂ ਤੁਹਾਨੂੰ ਦਿਖਾਊਂਗਾ ਗੱਡੀਆਂ ਦੇ ਵੀ ਕਿੱਦਾਂ ਗੱਡੀਆਂ ਦਾ ਸਿਸਟਮ ਹੈਗਾ ਬਣਾਇਆ ਹੈ, ਉਦੋਂ ਮੈਂ ਦਿਖਾਊਂਗਾ। ਉਹਨਾਂ ਦੇ ਹੁੰਦਾ, ਲੋਕੀ ਲੈ ਲੈਂਦੇ ਨੇ, ਖੁਸ਼ ਹੋ ਕੇ ਲੈਂਦੇ ਨੇ। ਪੀਏਯੂ ਦੇ ਵਿੱਚ ਸਭ ਤੋਂ ਵੱਧ ਵਿਕਦਾ।
ਕੀ ਨਾਮ ਹੈ ਭਾਜੀ?
ਮੇਰਾ ਭਵਨਦੀਪ ਸਿੰਘ ਗਰਚਾ ਬਈ।
ਗਰਚਾ ਸਾਹਿਬ, ਕਿਸ ਤਰੀਕੇ ਨਾਲ ਦੇਖਦੇ ਹੋ ਪਿਤਾ ਜੀ ਦੇ ਕਾਰੋਬਾਰ ਦੇ ਵਿੱਚ ਘਾਟਾ ਪਿਆ, ਦੋ ਹਜ਼ਾਰ ਦੋ ਦੀ ਗੱਲ ਕਰਦੇ ਨੇ, ਉਸ ਤੋਂ ਬਾਅਦ ਸੋਇਆ ਮਿਲਕ ਤੇ ਸੋਇਆ ਪਨੀਰ ਦਾ ਕੰਮ ਸ਼ੁਰੂ ਕੀਤਾ, ਹੁਣ ਮਹਾਰਾਜ ਦੀ ਮਿਹਰ ਹੈ ਕਿ ਬਹੁਤ ਵਧੀਆ ਕੰਮ ਚੱਲ ਰਿਹਾ। ਜਿਵੇਂ ਕਿ ਅੰਕਲ ਜੀ ਨੇ ਦੱਸਿਆ ਦਸ ਤੋਂ ਪੰਦਰਾਂ ਲੱਖ ਦਾ ਸਾਲਾਨਾ ਟਰਨਓਵਰ ਹੈ, ਕੀ ਕਹਿਣਾ ਚਾਹੁੰਦੇ?
ਹਾਂਜੀ, ਨਹੀਂ ਬਹੁਤ ਵਧੀਆ ਜੀ। ਛੋਟਾ ਜਿਹਾ ਹੁੰਦਾ ਜਦੋਂ, ਛੋਟੇ ਛੋਟੇ ਹੁੰਦੇ ਜਦੋਂ ਘਾਟਾ ਪਿਆ ਦੇਖਿਆ, ਬਹੁਤ ਔਖਾ ਸਮਾਂ ਵੀ ਦੇਖਿਆ। ਤੇ ਉਹ ਤੋਂ ਬਾਅਦ ਬਈ ਮੈਂ ਯੂਨੀਵਰਸਿਟੀ ਲੱਗ ਗਿਆ ਪੜ੍ਹਨ। ਜਦੋਂ ਚਲੋ ਯੂਨੀਵਰਸਿਟੀ ਦੁਕਾਨ ਸੀਗੀ ਆਪਣੀ, ਉਹ ਸਾਂਭ ਸੰਭਾਲ ਕਰਦੀ, ਬਾਕੀ ਪੜ੍ਹਦਾ ਸਟੱਡੀ ਕਰਦਾ ਸੀਗਾ। ਮੁੜ ਕੇ ਚਲੋ ਜੋਬ ਕੀਤੀ, ਜੋਬ ਤੋਂ ਬਾਅਦ ਚਲੋ ਹੁਣ ਮੈਂ ਨਾਲ ਹੀ ਇਹਨਾਂ ਦੇ, ਜੋਬ ਮੈਂ ਹੁਣ ਵੀ ਕਰ ਰਿਹਾ, ਪਰ ਚਲੋ ਹੁਣ ਨਾਲ ਕੰਮ 'ਚ ਹੱਥ ਹੱਥ ਵਟਾ ਰਿਹਾ।
ਨਾਲ ਉਹਨਾਂ ਦਾ ਹੱਥ ਵਟਾ, ਕਿੰਨਾ ਕੁ ਕੰਮ ਦੇ ਵਿੱਚ, ਕਾਰੋਬਾਰ ਦੇ ਵਿੱਚ ਵਾਧਾ ਹੋਇਆ?
ਹਾਂਜੀ ਬਾਈ, ਬਹੁਤ ਹੋਇਆ ਬਈ ਹੁਣ ਤਾਂ, ਯਾਨੀ ਕਹਿ ਲਓ ਵੀ ਪਿਛਲੇ ਦਸ ਕੁ ਸਾਲਾਂ ਦਾ ਬਹੁਤ ਵਧੀਆ। ਯਾਨੀ
ਕਿਹੜੀ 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 ਥਾਂ ਤੇ ਜਾਂਦਾ ਸੀ?
ਜਾਂ
ਆਪਣਾ ਬਈ ਲੁਧਿਆਣਾ ਮੇਨ ਹੋ ਗਿਆ ਜੀ, ਸੰਗਰੂਰ ਹੋ ਗਿਆ, ਆਪਣਾ ਮਲੇਰਕੋਟਲਾ ਹੋ ਗਿਆ, ਬਰਨਾਲਾ ਹੋ ਗਿਆ, ਬਠਿੰਡਾ ਹੋ ਗਿਆ, ਪੰਜ ਛੇ ਸ਼ਹਿਰ ਯਾਨੀ ਮੈਟਰੋ ਸਿਟੀਜ਼ ਹੈਗੇ ਯਾਨੀ ਜਿੱਥੇ
ਕਦੇ ਇਹੋ ਜਿਹਾ ਦਿਨ ਵੀ ਆਇਆ ਵੀ ਆਰਡਰ ਵੱਧ ਮਿਲ ਗਿਆ ਹੋਵੇ ਤੇ ਆਰਡਰ ਘੱਟ ਹੋਵੇ ਤੁਹਾਡੇ ਕੋਲ?
ਆਇਆ ਬਈ, ਬਿਲਕੁਲ ਆਇਆ ਜੀ, ਬਿਲਕੁਲ ਆਇਆ, ਕਈ ਵਾਰ ਹੋ ਜਾਂਦਾ, ਹੋਇਆ ਕਈ ਵਾਰ।
ਤੇ ਹੋਰ ਕੀ ਕਹਿਣਾ ਚਾਹੁੰਦੇ ਹੋ ਕਿ ਅੰਕਲ ਜੀ ਬੜੇ ਖੁਸ਼ ਨੇ ਵੀ ਜਿਹੜੇ ਅਹ, ਮੇਰੇ ਬੱਚੇ ਨੇ ਮੇਰੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜੇ ਨੇ?
ਨਹੀਂ, ਬਿਲਕੁਲ ਖੜੇ ਆ ਜੀ, ਇਹਨਾਂ ਨੇ ਇਹਨਾਂ ਕਰਕੇ ਇੰਨੇ ਜੋਗੇ ਹੋਏ ਆ, ਇਹਨਾਂ ਨੇ ਕੀਤਾ ਇੰਨੇ ਜੋਗੇ ਤੇ ਇਹਨਾਂ ਨਾਲ ਹਮੇਸ਼ਾ ਤੇ ਸਾਥ ਇਹਨਾਂ ਦੇ।
ਇਨਸਾਨ ਦੀਆਂ ਕਦਰਾਂ ਕੀਮਤਾਂ ਕੇਵਲ ਉਸਦੇ ਅੰਦਰਲੇ ਜਜ਼ਬੇ ਅਤੇ ਹੌਸਲੇ ਤੇ ਕਾਇਮ ਹੁੰਦੀਆਂ ਨੇ। ਲੱਖਾਂ ਰੁਪਈਏ ਲਾ ਬਾਹਰ ਜਾ ਕੇ ਆਪਣੇ ਮੁਲਕ ਨੂੰ ਭੰਡਣ ਵਾਲੇ ਨੌਜਵਾਨਾਂ ਨੂੰ ਇਸ ਬਜ਼ੁਰਗ ਦੇ ਹੌਸਲੇ ਤੋਂ ਚੰਗੀ ਸੇਧ ਮਿਲਦੀ ਹੈ। ਜੇਕਰ ਕਦੇ ਤੁਹਾਡੇ ਨਾਲ ਕੁਝ ਗਲਤ ਵੀ ਹੁੰਦਾ ਹੈ ਤਾਂ ਉਸ ਦੇ ਪਿੱਛੇ ਪਰਮਾਤਮਾ ਨੇ ਕੁਝ ਚੰਗਾ ਹੀ ਸੋਚਿਆ ਹੁੰਦਾ ਹੈ। ਧੰਨਵਾਦ।